Punjab ਦੇ ਵਿੱਚੋਂ ਹੁਣ ਜੋ ਹੜ੍ਹਾਂ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਉਹ ਦੇਖੀਆਂ ਨਹੀਂ ਜਾ ਰਹੀਆਂ। ਘਰ ਛੱਡਣੇ ਸੌਖੇ ਨਹੀਂ ਹੁੰਦੇ। ਇੱਕ ਹੋਰ ਜਿਹੜੀ ਨਵੀਂ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ, ਤੁਸੀਂ ਵੀ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਹ ਬੇਜ਼ੁਬਾਨ, ਇਹ ਡੰਗਰ, ਇਹ ਪਸ਼ੂ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਅਸੀਂ ਕਿੱਧਰ ਨੂੰ ਜਾ ਰਹੇ ਹਾਂ ਜਾਂ ਸਾਨੂੰ ਕਿੱਧਰ ਨੂੰ ਜਾਣਾ ਚਾਹੀਦਾ। ਨਾ ਇਹਨਾਂ ਨੂੰ ਪਾਣੀ ਦੀ ਡੂੰਘਾਈ ਦਾ ਪਤਾ, ਨਾ ਇਹਨਾਂ ਨੂੰ ਸੁੱਕੇ ਥਾਂ ਦਾ ਪਤਾ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਇੱਕ ਬੰਦਾ ਜੋ ਕਿ ਆਪਣੇ ਡੰਗਰਾਂ ਦੇ ਗਲਾਂ ਦੇ ਵਿੱਚ ਜਿਹੜੇ ਰੱਸੇ ਪਾਏ ਹੋਏ ਸੀਗੇ ਉਹ ਕੱਟ ਰਿਹਾ। ਕਿਉਂ ਕੱਟ ਰਿਹਾ? ਕਿਉਂਕਿ ਉਹਨਾਂ ਨੂੰ ਤੁਰਨ ਦੇ ਵਿੱਚ ਪਰੇਸ਼ਾਨੀ ਨਾ ਹੋਵੇ, ਜਦੋਂ ਤੁਰਨ ਤੇ ਉਹ ਰੱਸੇ ਉਹਨਾਂ ਦੇ ਪੈਰਾਂ ਵਿੱਚ ਨਾ ਆਉਣ। ਇੱਕ ਹੋਰ ਬੜੀ ਭਾਵੁਕ ਕਰ ਦੇਣ ਵਾਲੀ ਜਿਹੜੀ ਤਸਵੀਰ ਆ, ਦੇਖ ਸਕਦੇ ਹੋ ਕਿ ਇਹ ਜਿਹੜਾ ਬੰਦਾ ਕਿਸ਼ਤੀ ਦੇ ਵਿੱਚ ਨੇ ਆਪਣੇ ਸਾਰੇ ਪਰਿਵਾਰ ਨੂੰ ਬਿਠਾਇਆ ਹੋਇਆ ਤੇ ਨਾਲ ਦੀ ਨਾਲ ਇੱਕ ਮੱਝ ਦਾ ਛੋਟਾ ਬੱਚਾ, ਉਸ ਨੂੰ ਆਪਣੇ ਪਰਿਵਾਰ ਦੇ ਨਾਲ ਕਿਸ਼ਤੀ ਦੇ ਵਿੱਚ ਬਿਠਾ ਲਿਆ ਕਿਉਂਕਿ ਉਹ ਡੁੱਬ ਸਕਦਾ ਸੀ। ਕਿਉਂਕਿ ਜਿਹੜਾ ਪਾਣੀ ਦਾ ਸਤਰ ਆ, ਤੁਸੀਂ ਦੇਖ ਸਕਦੇ ਹੋ ਪਿੱਛੇ ਜਿਹੜੀਆਂ ਮੱਝਾਂ ਨੇ, ਚੰਗੀ ਹਾਈਟ ਦੀਆਂ ਮੱਝਾਂ ਨੇ, ਉਹ ਵੀ ਆਲਮੋਸਟ ਡੁੱਬ ਗਈਆਂ ਨੇ। ਉਹਨਾਂ ਦੀ ਬੈਕ ਤੱਕ, ਜਿਹੜੀ ਢੂਈ ਤੱਕ ਆਪਾਂ ਕਹਿ ਸਕਦੇ ਹਾਂ ਕਿ ਪਾਣੀ ਆ ਗਿਆ। ਸਿਰਫ ਉਹਨਾਂ ਦਾ ਜਿਹੜਾ ਫੇਸ ਆ, ਉਹਨਾਂ ਦਾ ਜਿਹੜਾ ਮੂੰਹ ਹੈ, ਬਸ ਉਹੀ ਪਾਣੀ ਤੋਂ ਬਾਹਰ ਆ। ਆਲਮੋਸਟ ਉਹਨਾਂ ਦਾ ਜਿਹੜਾ ਪਾਣੀ ਸਾਰਾ ਉਹਨਾਂ ਦੇ ਉੱਤੋਂ ਦੀ ਨਿਕਲ ਰਿਹਾ। ਸੋ ਇਹ ਤਸਵੀਰਾਂ ਬਹੁਤ ਹੀ ਭਾਵੁਕ ਕਰ ਦੇਣ ਵਾਲੀਆਂ ਨੇ। Punjab ਦੇ ਵਿੱਚ ਇਸ ਟਾਈਮ ਹੜ੍ਹਾਂ ਦੇ ਨਾਲ ਬੁਰਾ ਹਾਲ ਹੈ ਲੋਕਾਂ ਦਾ। ਡੰਗਰਾਂ ਦੀ, ਪਸ਼ੂਆਂ ਦੀ ਗੱਲ ਕਰੀਏ, ਕਿਸੇ ਨੇ ਤਾਂ ਇੱਕ ਇੱਕ ਰੱਖਿਆ ਹੁੰਦਾ, ਪਰ ਕਈਆਂ ਨੇ ਬਹੁਤ ਜ਼ਿਆਦਾ ਡੰਗਰ ਰੱਖੇ ਹੁੰਦੇ ਨੇ, ਪਰ ਇਹਨਾਂ ਨੂੰ ਪੁੱਤਾਂ ਵਾਂਗੂ ਉਹ ਪਾਲਦੇ ਨੇ। ਉਹਨਾਂ ਦੀ ਜਿਹੜੀ ਸਾਂਭ ਸੰਭਾਈ ਹੁੰਦੀ ਹੈ, ਉਹਨਾਂ ਦਾ ਖਾਣਾ ਪੀਣਾ ਹੁੰਦਾ, ਜਾਂ ਆਪਾਂ ਕਿਸੇ ਵੀ ਚੀਜ਼ ਦੀ ਗੱਲ ਕਰੀਏ ਤੇ ਬਹੁਤ ਹੀ ਚੰਗੀ ਤਰ੍ਹਾਂ ਇਹਨਾਂ ਦੀ ਸਾਂਭ ਸੰਭਾਈ ਤੇ ਬਹੁਤ ਹੀ ਲਗਾਵ ਹੋ ਜਾਂਦਾ ਹੈ ਇੱਕ ਹਿਸਾਬ ਦਾ ਇਹਨਾਂ ਦੇ ਨਾਲ। ਤੇ ਜੇਕਰ ਇਹਨਾਂ ਦੀ ਰੇਟ ਦੀ ਗੱਲ ਕਰੀਏ, ਕੀਮਤ ਦੀ ਗੱਲ ਕਰੀਏ, ਤੇ ਮੱਝਾਂ ਅੱਜ ਕੱਲ ਇੱਕ ਡੇਢ ਲੱਖ ਜਾਂ ਫਿਰ ਦੋ ਲੱਖ ਤੱਕ ਵੀ ਆਪਾਂ ਇਹਨਾਂ ਦੀ ਕੀਮਤ ਕਹਿ ਸਕਦੇ ਹਾਂ। ਸੋ ਇੰਨੇ ਸੋਹਣੇ ਡੰਗਰ ਪਸ਼ੂ ਬੇਜ਼ੁਬਾਨ ਵਿਚਾਰੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਹੜ੍ਹ ਕੀ ਚੀਜ਼ ਹੁੰਦੀ ਹੈ ਜਾਂ ਫਿਰ ਸਾਡੀ ਜਾਨ ਖਤਰੇ 'ਚ ਹੈ ਜਾਂ ਫਿਰ ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਇਹਨਾਂ ਨੂੰ ਕਿਸੇ ਵੀ ਚੀਜ਼ ਦਾ ਕੁਝ ਨਹੀਂ ਪਤਾ ਹੈਗਾ। ਪਰ ਫਿਰ ਵੀ ਇਸ ਬੰਦੇ ਦੀ ਜਿਹੜੀ ਕੋਸ਼ਿਸ਼ ਹੈਗੀ ਹੈ, ਉਹਦੀ ਇਹ ਹੈ ਕਿ ਮੇਰੇ ਪਸ਼ੂ ਡੰਗਰ ਮੈਂ ਆਪਣੇ ਘਰ ਨਾ ਛੱਡ ਕੇ ਆਵਾਂ। ਜੇ ਮੈਂ ਆਪਣੇ ਟੱਬਰ ਨੂੰ ਸੰਭਾਲ ਰਿਹਾ, ਉਹਨਾਂ ਨੂੰ ਸੇਫ ਰੱਖ ਰਿਹਾ, ਤਾਂ ਕਿਤੇ ਨਾ ਕਿਤੇ ਮੇਰਾ ਇਹ ਵੀ ਫਰਜ਼ ਬਣਦਾ ਕਿ ਜਿਹੜੇ ਡੰਗਰ ਪਸ਼ੂ ਮੈਂ ਪੁੱਤਾਂ ਵਾਂਗੂ, ਬੱਚਿਆਂ ਵਾਂਗੂ ਪਾਲੇ ਹੋਏ ਨੇ, ਉਹਨਾਂ ਨੂੰ ਮੈਂ ਆਪਣੇ ਪਰਿਵਾਰ ਦੇ ਨਾਲ ਲੈ ਕੇ ਜਾਵਾਂ। ਸੋ ਵਾਹਿਗੁਰੂ ਪਰਮਾਤਮਾ ਹੁਣ ਬਸ ਕਰ, ਬਹੁਤ ਨੁਕਸਾਨ ਹੋ ਗਿਆ ਪਹਿਲਾਂ ਹੀ। ਆਪਾਂ ਸਾਰੇ ਜਾਣੇ ਹੱਥ ਜੋੜ ਕੇ ਉਸ ਪਰਮਾਤਮਾ, ਉਸ ਵਾਹਿਗੁਰੂ ਦੇ ਅੱਗੇ ਅਰਦਾਸ ਕਰੀਏ ਕਿ ਹੁਣ ਇਹ ਪਾਣੀ ਦਾ ਜਿਹੜਾ ਸਤਰ ਆ ਉਹ ਥੱਲੇ ਹੋਣਾ ਸ਼ੁਰੂ ਹੋ ਜਾਵੇ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਤੇ ਬਹੁਤ ਸਾਰੇ ਜਿਹੜੇ ਪਰਿਵਾਰ ਨੇ ਉਹ ਘਰੋਂ ਬੇਘਰ ਹੋ ਚੁੱਕੇ ਨੇ। ਵੈਸੇ ਤਾਂ ਜੇ ਗੱਲ ਕਰੀਏ ਪ੍ਰਸ਼ਾਸਨ ਵੱਲੋਂ ਵੀ ਬਹੁਤ ਹੈਲਪ ਮਿਲ ਰਹੀ ਹੈ ਲੋਕਾਂ ਨੂੰ, ਪਰ ਇਹ ਤਾਂ ਸਿਰਫ ਇੱਕ ਪਰਿਵਾਰ ਸੀਗਾ ਜਿਸ ਨੇ ਆਪਣੇ ਡੰਗਰ ਆਪਣੇ ਨਾਲ ਰੱਖ ਲਏ, ਪਰ ਹੋਰ ਵੀ ਇਸ ਤਰ੍ਹਾਂ ਦੇ ਬਹੁਤ ਸਾਰੇ ਪਰਿਵਾਰ ਨੇ ਜਿਹੜੇ ਆਪਣੇ ਡੰਗਰ ਪਸ਼ੂ ਉੱਥੇ ਛੱਡ ਆਏ ਨੇ। ਸੋ ਇਹ ਜਿਹੜਾ ਨੁਕਸਾਨ ਇੰਨਾ ਵੱਡਾ ਹੈ, ਕਿਉਂਕਿ ਅੱਜ ਕੱਲ੍ਹ ਜੇ ਘਰ ਦੀ ਇੱਕ ਕੰਧ ਵੀ ਟੁੱਟ ਜੇ ਤਾਂ ਉਹਨੂੰ ਵੀ ਬਣਾਉਣਾ ਬਹੁਤ ਔਖਾ ਹੁੰਦਾ।
ਸੋ ਜਿਹੜੀ ਉਹ ਭਰਪਾਈ, ਜਿਹੜਾ ਉਹ ਨੁਕਸਾਨ ਆ, ਕੌਣ ਕਰੇਗਾ ਤੇ ਕਦੋਂ ਹੋਏਗਾ? ਬਹੁਤ ਔਖਾ ਹੁੰਦਾ ਹੈ ਘਰ ਛੱਡ ਕੇ ਤੇ ਨਾਲ ਦੀ ਨਾਲ ਜਿਹੜਾ ਘਰ ਦੇ ਵਿੱਚ ਅਸੀਂ ਜਿਹੜੇ ਪਸ਼ੂ ਡੰਗਰ ਹੁੰਦੇ ਨੇ ਉਹਨਾਂ ਨੂੰ ਵੀ ਛੱਡ ਕੇ, ਕਿਉਂਕਿ ਕਈਆਂ ਦਾ ਤਾਂ ਜਿਹੜਾ ਆਪਾਂ ਸੋਰਸ ਆਫ ਇਨਕਮ ਕਹਿ ਸਕਦੇ ਹਾਂ, ਪਸ਼ੂਆਂ ਦਾ ਜਿਹੜਾ ਦੁੱਧ ਹੁੰਦਾ ਉਹਨਾਂ ਨੂੰ ਵੇਚ ਕੇ ਉਹਨਾਂ ਤੋਂ ਹੀ ਘਰ ਚੱਲਦੇ ਨੇ ਉਹਨਾਂ ਦੇ। ਸੋ ਜਿਹੜੇ ਜ਼ਿਆਦਾਤਰ ਪੰਜਾਬ ਦੇ ਵਿੱਚ ਕਿਸਾਨ ਨੇ, ਉਹਨਾਂ ਨੇ ਆਪਣੇ ਘਰਾਂ ਦੇ ਵਿੱਚ ਪਸ਼ੂ ਡੰਗਰ ਰੱਖੇ ਹੁੰਦੇ ਨੇ ਇਸ ਵਾਸਤੇ ਕਿ ਅਸੀਂ ਦੁੱਧ ਵੇਚ ਕੇ ਆਪਣੇ ਜਿਹੜੇ ਬਾਕੀ ਦੇ ਖਰਚੇ ਨੇ ਉਹ ਅਸੀਂ ਪੂਰੇ ਕਰ ਚੁੱਕੀਏ। ਪਰ ਇਹ ਬਹੁਤ ਵੱਡਾ ਨੁਕਸਾਨ ਹੈ ਪੰਜਾਬ ਦੇ ਵਿੱਚ, ਇਹਦੀ ਭਰਪਾਈ ਕਦੋਂ ਹੋਏਗੀ ਇਹ ਕੁਛ ਨਹੀਂ ਕਹਿ ਸਕਦੇ। ਆਪਾਂ ਅਰਦਾਸ ਕਰ ਸਕਦੇ ਹਾਂ ਉਸ ਵਾਹਿਗੁਰੂ ਦੇ ਅੱਗੇ, ਉਸ ਪਰਮਾਤਮਾ ਦੇ ਅੱਗੇ ਕਿ ਬਸ ਹੁਣ ਬਹੁਤ ਹੋ ਗਿਆ ਰੱਬਾ, ਹੁਣ ਬਸ ਕਰ। ਪੰਜਾਬ ਦੇ ਵਿੱਚ ਪਹਿਲਾਂ ਹੀ ਹੜ੍ਹਾਂ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਤੇ ਪਾਣੀ ਦਾ ਸਤਰ ਹੁਣ ਥੱਲੇ ਹੋਣਾ ਸ਼ੁਰੂ ਹੋ ਜਾਏ।